ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਤੁਹਾਡਾ ਆਪਣੇ YouTube channel ਤੇ Facebook page Brar dairy farm Moga ਤੇ ਜੀ। ਜੇ ਕਿਸੇ ਵੀਰ ਨੇ ਵੀਡੀਓ ਬਣਵਾਉਣੀ ਹੋਵੇ ਤਾਂ ਮੇਰੇ ਨਾਲ ਸੰਪਰਕ ਕਰ ਸਕਦਾ। ਮੇਰਾ ਮੋਬਾਈਲ ਨੰਬਰ 88726 10778 ਜੀ। ਅੱਜ ਦੀ ਵੀਡੀਓ ਪਿੰਡ ਸੁੱਖੇਵਾਲਾ ਜੀ, ਤਹਿਸੀਲ ਜੀਰਾ ਤੇ ਜ਼ਿਲ੍ਹਾ ਬਾਈ ਨੂੰ ਪੈਂਦਾ ਜੀ ਫਿਰੋਜ਼ਪੁਰ। ਅੱਜ ਦੀ ਵੀਡੀਓ 'ਚ ਟੋਟਲ 4 ਨਗ ਆ ਜੀ, ਜਿਨ੍ਹਾਂ 'ਚੋਂ ਇੱਕ ਤੋਕੜ ਆ ਤੇ 3 ਗੱਭਣ ਨੇ। ਡਿਟੇਲ ਤੁਹਾਨੂੰ ਬਾਈ ਤੋਂ ਲੈ ਕੇ ਦਿੰਦੇ ਆ, ਤਸੱਲੀ ਪਰਖ ਤੁਸੀਂ ਕਰਨੀ ਹੈ ਜੀ। ਨੰਬਰ ਸਕਰੀਨ ਤੇ ਚੱਲਦਾ ਰਹਿਣਾ। ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਨਾਮ ਤੇ ਐਡਰੈਸ ਦੱਸ ਦਿਓ ਜੀ।
ਨਾਮ ਇਕਬਾਲ ਸਿੰਘ, ਪਿੰਡ ਸੁੱਖੇਵਾਲਾ, ਤਹਿਸੀਲ ਜੀਰਾ, ਜ਼ਿਲ੍ਹਾ ਫਿਰੋਜ਼ਪੁਰ। ਜੀਰੇ ਤੋਂ ਆਪਣਾ 5 ਕਿਲੋਮੀਟਰ ਆ, ਮੋਗੇ ਤੋਂ 20 ਕਿਲੋਮੀਟਰ ਰਹਿ ਜਾਂਦਾ ਜੀ।
ਠੀਕ ਹੈ ਜੀ। ਮੋਬਾਈਲ ਨੰਬਰ ਜੀ?
6284015568।
ਠੀਕ ਹੈ ਵੀਰੇ। 4 ਨਗ ਆ ਜੀ ਅੱਜ?
ਹਾਂਜੀ, ਚਾਰ ਨਗ ਆ, ਤਿੰਨ ਗੱਭਣਾਂ, ਇੱਕ ਤੋਕੜ ਆ ਜੀ।
ਕਿੱਧਰੋਂ ਸ਼ੁਰੂ ਕਰੋਗੇ ਵੀਰੇ?
ਇਧਰੋਂ ਲੱਗ ਜਾਂਦੇ ਆ ਜੀ।
ਠੀਕ ਹੈ ਵੀਰੇ। ਸੂਆ ਕਿੰਨਵਾਂ ਜੀ?
ਸੂਏ ਬਾਈ ਇਹ ਦੂਜੇ ਮੰਨ ਲਏ, ਤੀਜੇ ਮੰਨ ਲਏ, ਭਰਾ ਆਪਦੇ ਮੰਨ ਲਓ ਤਸੱਲੀ ਕਰ ਲੈਣ ਵੀ ਕਿੰਨਵੇਂ ਲੱਗਦੀ ਉਹਨਾਂ ਨੂੰ।
ਆਪਣੀ ਲਿਆਂਦੀ ਜੀ।
ਆਪਾਂ ਤਾਂ ਗਾਂਹ ਲਿਆਂਦੀਆਂ ਵੇਚਣ ਦੇ ਮਾਰੇ, ਝੂਠ ਨਹੀਂ ਮਾਰਦੇ ਆਪਾਂ।
ਠੀਕ ਹੈ ਜੀ।
ਤੇ ਸਮਾਂ ਬਾਈ ਇਹਦੇ 9 ਦਿਨ ਪਏ ਆ।
ਸਮਾਂ ਕਿੰਨਾ ਲੈ ਜੂ ਜੀ? ਜੀ,
ਇਹ ਮੰਨ ਲਓ 9 ਵੀ ਲੈ ਸਕਦੀ ਆ, 10 ਵੀ ਲੈ ਸਕਦੀ ਆ।
ਜਾਂ ਪਹਿਲਾਂ ਵੀ ਸੂਆ ਜੀ।
ਹਾਂਜੀ, ਉਹ ਤਾਂ ਗਾਂਹ ਮਹਾਰਾਜ ਨੂੰ ਪਤਾ।
ਸਹੀ ਗੱਲ ਆ। ਥਣਾਂ ਦੀ ਡਨ ਆ ਜੀ?
ਥਣਾਂ ਦੀ ਬਾਈ ਗਾਰੰਟੀ ਹੋਊ ਆਪਣੀ।
ਠੀਕ ਹੈ ਜੀ। ਥਣਾਂ ਦੀ ਬਾਈ ਕਹਿੰਦਾ ਡਨ ਆ, ਬੇਫਿਕਰ ਹੋ ਜੋ, ਸੋਹਣਾ ਮੋਟਾ ਥਣ ਲੱਗਿਆ ਵਾ। ਸੂਆ ਬਾਈ ਦੀ ਗੱਲ ਸਹੀ ਆ ਬਈ, ਆਪਣਾ ਲਿਆਂਦਾ ਵਾ। ਤੁਸੀਂ ਪਹਿਲਾ ਮੰਨ ਲਓ, ਦੂਜਾ ਮੰਨ ਲਓ, ਤੀਜਾ ਮੰਨ ਲਓ ਤੇ ਚਾਹੇ ਮੰਨ ਲਓ 10ਵਾਂ, ਤੁਸੀਂ ਆਪਦੀ ਪਰਖ ਨਾਲ ਲੈਣੀ ਹੈ ਜੀ। ਬਾਈ ਨੇ ਆਪਦੀ ਪਰਖ ਨਾਲ ਲੈ ਕੇ ਆਂਦੀ ਆ। ਜਿਹੜੀ ਮੇਨ ਗੱਲ ਆ, ਥਣਾਂ ਦੀ ਤੇ ਭਾਰ ਪਿੱਛੇ ਦੀ ਹੋਊਗੀ ਗਾਰੰਟੀ। ਦੁੱਧ ਤੁਹਾਡੀ ਸੇਵਾ ਦੇ ਸਿਰ ਤੇ ਆ, ਜੇ ਕੋਈ ਵੀਰ ਵੱਧ ਕਰ ਲੂ ਤਾਂ ਜਿੰਨਾ ਮਰਜ਼ੀ ਚੋਲੇ। ਡਿਮਾਂਡ ਜਮਾਂ ਲੈਣ ਦੇ ਨਾਲ ਜੀ।
ਬਾਈ ਜੇ ਤਾਂ ਕਰਾਉਣਾ ਮੁੱਲ ਫਿਰ ਤਾਂ 37, 38, 39, 40 ਜਿੱਥੇ ਤੱਕ ਮਰਜ਼ੀ ਤਾਂ ਨੂੰ ਚੜਾ ਲਓ।
ਠੀਕ ਹੈ ਜੀ। ਠੀਕ ਹੈ ਜੀ।
ਮੰਨ ਲਓ ਲੈਣ ਦੇਣ ਵਾਲਾ 33,000 ਰੁਪਈਆ।
ਠੀਕ ਹੈ ਜੀ। ਲੈਣਾ 33 ਹੈ।
ਬਸ 33 ਲੈਣਾ, ਥਣ ਗੁੱਲਾ ਜਮਾ ਮੱਝਾਂ ਵਾਲਾ ਵਾ।
25-30 ਹਜ਼ਾਰ ਤਾਂ ਵੱਛੀ ਆਉਂਦੀ, ਉਹ ਵੀ ਖਾਲੀ।
ਖਾਲੀ।
ਇਹ ਤਾਂ ਤੁਹਾਨੂੰ ਗੱਭਣ ਮਿਲ ਜਾਣੀ, ਹੋ ਸਕਦਾ ਬੱਚਾ ਵੱਛੀ ਦੇ ਜੇ। ਉਹ ਚਲੋ ਅਗਲੇ ਦੀ ਕਿਸਮਤ, ਕਰਮਾਂ ਦੀਆਂ ਗੱਲਾਂ ਜੀ।
ਇਹ ਤਾਂ ਬਾਈ ਗਾਂਹ ਕਰਮਾਂ ਦੀਆਂ ਗੱਲਾਂ। ਹਾਂਜੀ,
2 ਨੰਬਰ ਵੀਰੇ, ਸੂਆ ਕਿੰਨਾ ਜੀ ਇਹਦਾ?
ਇਹ ਬਾਈ ਸੂੰਦੀ ਤਾਂ ਦੂਜੇ ਸੂਏ, ਆਪਣਾ ਪਹਿਲਣ ਕਹਿ ਕੇ ਵੇਚਦੀ ਜਿਹੜੇ ਹਿਸਾਬ ਨਾਲ ਮੂੰਹ ਮੱਥਾ ਲੱਗਾ ਵਾ।
ਠੀਕ ਹੈ ਜੀ।
ਤੇ ਦਿਨ ਬਾਈ ਇਹਦੇ ਹਫਤਾ ਪਿਆ ਵਾ, ਕੋਈ ਭਰਾ 10 ਦਿਨ ਮੰਨ ਕੇ ਸੌਦਾ ਕਰ ਲਵੇ ਆਪਣੇ ਨਾਲ।
ਠੀਕ ਹੈ ਜੀ। ਆ ਵੈਸੇ ਹੀ ਇੱਕ ਮੂਵੀ ਜੀ ਮਾੜੀ ਜੀ।
ਉਹਦੇ ਮੂੰਹ ਹੈ ਨਹੀਂ ਬਾਈ, ਚੱਲਦੀ ਨੀ ਗੀ।
ਠੀਕ ਹੈ ਜੀ। ਬਾਕੀ ਰੰਗ ਪ੍ਰਿੰਟ ਜਾਤ ਬਰੀਡ ਦੀ ਇਹ ਵੀ ਚੰਗੀ ਆ, ਹਾਈਟ ਉਹਦੇ ਨਾਲੋਂ ਭੋਰਾ ਉੱਚੀ ਆ ਜੀ ਇਹ। ਬਾਕੀ ਥਣਾਂ ਦੇ ਸਾਈਜ਼ ਤੁਹਾਨੂੰ ਨੇੜੇ ਤੋਂ ਦਿਖਾ ਦਿੰਦਾ, ਸੋਹਣੇ ਆ, ਗੈਪ ਤੇ ਲੱਗੇ ਹੱਥੀ ਚਵਾਈ ਵਾਲਾ ਥਣ ਆ ਜੀ। ਜਿਹਨੇ ਥੋੜੇ ਪੈਸੇ ਲਾਉਣੇ ਆ ਉਹਨਾਂ ਲਈ ਤੋਹਫੇ ਆ ਜੀ, ਕਿਉਂਕਿ ਕਿਸੇ ਵੀਰ ਦਾ ਬਜਟ ਥੋੜਾ ਹੁੰਦਾ ਜੀ। ਅੱਜ ਭਾਅ 'ਚ ਮਿਲ ਜਾਣੀ ਆ, ਕੱਲ ਨੂੰ ਪਸ਼ੂ ਤਿਆਰ ਹੁੰਦਾ ਜਾਂ ਸੂੰਦਾ ਤੇ ਤੁਹਾਨੂੰ ਵੀ ਪਤਾ ਵੀਰੇ ਫੇਰ ਤਾਂ ਰੇਟ ਵਧਣਾ ਹੀ ਆ।
ਸਫਾਈਆਂ ਸਫਾਈਆਂ ਬਹੁਤ ਆ ਬਾਈ ਵੱਛੀ ਦੀਆਂ।
ਬਾਕੀ ਰੰਗ ਪ੍ਰਿੰਟ ਦੀਆਂ ਚੰਗੀਆਂ ਨੇ ਜੀ। ਦੁੱਧ ਤੁਸੀਂ ਆਪਦੀ ਸਮਝ ਨਾਲ ਲੈ ਜਿਓ। ਹਨਾ,
ਬਾਕੀ ਵੀਰੇ ਆਹ ਗ੍ਰੇ ਰੰਗ ਦੀ ਜਰਸੀ ਬਹੁਤ ਘੱਟ ਮਿਲਦੀ ਹੈ।
ਇਹ ਘੱਟ ਮਿਲਦੀ ਆ, ਲਾਲ ਜੀਆਂ ਤਾਂ ਬਹੁਤ ਆ ਜਾਂਦੀਆਂ, ਆਹ ਕਲਰ ਥੋੜਾ ਜਿਹਾ ਘੱਟ ਹੁੰਦਾ, ਇਹ ਲੱਗਦਾ ਵੀ ਸੋਹਣਾ।
ਹਾਂਜੀ ਹਾਂਜੀ।
ਡਿਮਾਂਡ ਇਹਦੀ ਵੀਰੇ?
ਡਿਮਾਂਡ ਬਾਈ ਇਹਦੀ 50,000 ਰੁਪਈਆ।
ਹੋ ਜੂ ਮਾਨਤਾਨ ਜੀ?
ਮੰਨ ਲਓ ਲੈਣ ਦੇਣ ਵਾਲਾ 44,000 ਰੁਪਈਆ।
ਲੈਣ ਦੇਣ ਮੁੱਲ ਕਰਾਉਣਾ ਤਾਂ 50 ਕਰਾ ਲਓ।
ਉਹ ਬਾਈ ਆਪਾਂ ਪਹਿਲਾਂ ਹੀ ਵੀਡੀਓ ਤਾਂ ਹੀ ਕਨਫਰਮ ਕਰ ਦਈਦਾ ਅਗਲੇ ਨੂੰ ਵੀ ਜੇ ਤਾਂ ਆਪਣੇ ਨਾਲ ਕਰਨੀ ਕਸਾਈ, ਵਪਾਰੀਆਂ ਵਾਲੇ ਕੰਮ ਕਰਨੇ ਆ, ਫਿਰ 50 ਤੋਂ ਲੱਗ ਜੋ, ਮੈਂ 1000 ਘਟਾਈ ਹਾਂ, ਤੁਸੀਂ ਵਧਾਈ ਆਇਓ।
ਠੀਕ ਹੈ ਜੀ। ਫਿਰ ਤਾਂ 50 ਤੋਂ ਆ ਜਾਓ। ਠੀਕ ਹੈ ਜੀ।
ਮੰਨ ਲਓ ਲੈਣੇ ਦੇਣੇ 44, ਉਹ ਚ ਮੜ ਨਿੱਕਾ ਜਿਹਾ ਮਾਨਤਾਨ ਕਰਦਾ।
ਮਾਨਤਾਨ ਹੋ ਜਾਊਗਾ ਜੀ।
ਤੇ 3 ਨੰਬਰ ਵੀਰੇ, ਸੂਆ ਕਿੰਨਵਾਂ ਜੀ ਇਹਦਾ?
3 ਨੰਬਰ ਬਾਈ ਦੂਜੇ ਸੂਏ ਸੂੰਦੀ ਆ।
ਠੀਕ ਹੈ ਜੀ।
ਦਿਨ ਮੰਨ ਕੇ ਚੱਲੋ ਵੱਧ ਤੋਂ ਵੱਧ ਹਫ਼ਤਾ, ਵੱਧ ਤੋਂ ਵੱਧ ਕਹਿਣਾ ਮੈਂ।
ਫਿਟਨੈਸ ਵਾਲਾ ਹਵਾਨਾ ਜੀ।
ਪੂਰਾ ਬਾਈ ਐਨ ਬੰਦ ਹਵਾਨੇ ਦੀ ਆ।
ਸਹੀ ਗੱਲ ਹੈ ਜੀ। ਬੰਦ ਹਵਾਨੇ ਦੀ ਹੈ ਜੀ। ਬਾਕੀ ਰੰਗ ਪ੍ਰਿੰਟ ਦੀ ਵੀ ਚੰਗੀ ਹੈ ਜੀ, ਕੁਆਲਿਟੀ ਸੋਹਣੀ ਹੈ ਜੀ, ਕੱਦ ਕਾਠ ਵੀ ਚੰਗਾ ਉਹਨਾਂ ਨਾਲੋਂ ਜੀ।
ਕੱਦ ਕਾਠ ਵੀ ਚੰਗਾ ਬਾਈ।
ਬਾਕੀ ਤਿਆਰੀ ਸੋਹਣੀ ਕਰਦੀ ਹੁੰਦੀ ਆ। ਜਿਹੜੇ ਦਿਨ ਹੁੰਦੇ ਆ ਵੀਰੇ, 2-4 ਦਿਨ ਗਾਂਹ ਵੀ ਹੋ ਸਕਦੇ ਆ, ਪਿਛਾਂਹ ਵੀ ਹੋ ਸਕਦੇ ਆ। ਉਹ ਮਾਲਕਾਂ ਦੇ ਦੱਸਣ ਮੁਤਾਬਕ, ਜਿਵੇਂ ਮਾਲਕਾਂ ਨੇ ਦੱਸਤੇ ਆ ਉਵੇਂ ਬਾਈ ਕਹਿੰਦਾ ਆਪਾਂ ਦੱਸਦੇ
ਬਾਕੀ ਬਾਈ ਆਇਆ ਨਾ ਪਸ਼ੂ ਜੀ ਲਾਏ ਤਾਂ 2 ਦਿਨ ਵੱਧ ਲੈ ਜਾਂਦਾ ਵਾ, ਜੇ ਮੰਨ ਲਓ ਦਰੇਮਾ ਕਰਦੇ 2 ਦਿਨ ਘੱਟ ਰਹਿ ਜਾਂਦੇ ਆ।
ਵੱਧ ਵੀ ਲੈ ਜਾਂਦੇ। ਸਹੀ ਗੱਲ ਹੈ, ਘੱਟ ਰਹਿ ਜਾਂਦੇ ਆ। ਤੇ ਇਹਦੀ ਅੱਜ ਦੀ ਡਿਮਾਂਡ ਵੀਰੇ?
ਬਸ ਇੱਕੋ ਹੀ ਡਿਮਾਂਡ ਹੀ ਆ ਬਾਈ, ਇਹ ਵੀ 44 ਦੇ ਦੇਣੀ ਆ, ਮੁੱਲ 50 ਵਾ।
ਇਹ ਵੀ 44 ਦੀ, ਮੁੱਲ ਇਹਦਾ ਵੀ 50, ਦੇਣੀ 44 ਦੀ ਆ।
ਹਾਂਜੀ
ਜੇ ਕੋਈ ਜੋੜਾ ਲੈ ਜੂ ਤਾਂ ਮਾਣ ਤਾਣ ਪੂਰਾ ਜ਼ਿਆਦਾ ਹੋ ਜੂ।
ਬਾਈ, ਜ਼ਰੂਰ ਖੁੱਲਾ ਡੁੱਲਾ ਮਾਨਦਾਨ ਕਰਾਂਗੇ ਜੇ ਕੋਈ ਭਰਾ ਜੋੜਾ ਲੈਂਦਾ ਵਾ।
ਠੀਕ ਆ ਵੀਰੇ।
ਹਾਂਜੀ।
ਤੇ ਅੱਗੇ ਵੀਰੇ 4 ਨੰਬਰ ਦਾ ਸੂਆ ਕਿੰਨਵਾਂ ਜੀ?
4 ਨੰਬਰ ਬਾਈ ਦੂਜੇ ਸੂਏ ਸੂਈ ਹੋਈ ਆ, ਸੂਈ ਨੂੰ ਕੋਈ 2 ਮਹੀਨੇ ਮੰਨ ਲਏ, ਕੋਈ 3 ਮੰਨ ਲਏ, ਜਿੰਨਾ ਭਾਈ ਆਪਣਾ 2 ਸਾਲ ਮੰਨ ਲਓ, ਆਪਾਂ ਨੂੰ ਕੋਈ ਮੰਨ ਲਓ ਇਤਰਾਜ਼ ਨਹੀਂ ਉਹ ਤੇ।
ਠੀਕ ਹੈ ਜੀ। ਚਾਹੇ ਸਾਲ ਮੰਨ ਲਓ। ਠੀਕ ਹੈ ਜੀ। ਠੀਕ ਹੈ ਜੀ।
ਹੀਟ ਇਹਨੇ 18-19 ਤਰੀਕ ਨੂੰ ਟੀਕਾ ਭਰਾਇਆ ਤੇ ਆਪਦੇ ਹੱਥੀਂ AI ਕਰਾਈ ਆ, ਆਪਣੇ ਕੈਮਰੇ ਲੱਗੇ ਜੇ ਕਿਸੇ ਭਰਾ ਨੇ ਤਸੱਲੀ ਕਰਨੀ ਆ।
ਠੀਕ ਹੈ ਜੀ। ਤਸੱਲੀ ਕਰਨੀ, ਕੈਮਰੇ ਵੇਖ ਲਓ।
ਹਾਂਜੀ, 18-19 ਤਰੀਕ ਦੀ AI ਹੋਈ ਹੋਈ ਆ, ਹੀਟ ਕੱਢੀ ਸੀਗੀ ਇਹਨੇ।
ਠੀਕ ਹੈ ਜੀ।
ਦੁੱਧ ਆਪਾਂ ਬਾਈ 15 ਕਿਲੋ ਚੋ ਕੇ ਲੈ ਕੇ ਆਂਦੀ ਆ, ਹੁਣ ਕਿਸੇ ਭਰਾ ਨੇ 12 ਕਿਲੋ ਦਾ ਆਪਣਾ ਸੌਦਾ ਕਰ ਸਕਦਾ।
ਠੀਕ ਹੈ ਜੀ। ਥਣਾਂ ਦੇ ਡਨ ਹੈ ਜੀ।
ਬਾਈ, ਹੱਥ ਲਾਉਣ ਦੀ ਲੋੜ ਨਹੀਂ।
ਤੋੜ ਕੇ ਦਿਖਾ ਦੀ ਵੀਰੇ। ਰੰਗ ਪ੍ਰਿੰਟ ਦੀ ਵੀ ਪੂਰੀ ਚੰਗੀ ਹੈ ਜੀ। ਬਾਈ ਕਹਿੰਦਾ ਆਪਾਂ 15 ਚੋ ਕੇ ਲਿਆਂਦੀ ਸੀ, ਤੁਸੀਂ 12 ਮੰਨ ਕੇ ਸੌਦਾ ਕਰਿਓ ਜੀ, ਕਿਉਂਕਿ ਥੋੜਾ ਕਨਾ ਕਈ ਵਾਰ ਪਸ਼ੂ ਉਪਰਾ ਕਰ ਜਾਂਦਾ ਹੁੰਦਾ। 18-19 ਤਰੀਕ ਦੀ AI ਹੋਈ ਆ, ਆਪਾਂ ਹੀ ਕਰਾਈ ਆ। ਬਾਈ ਦੱਸਦਾ ਕਿ ਕੈਮਰੇ ਆਪਣੇ ਲੱਗੇ ਆ, ਚਾਹੇ ਕੋਈ ਚੈੱਕ ਕਰਕੇ ਲੈ ਜਾਓ, ਤੇ ਪਰ ਦੇਣੀ ਆਪਾਂ ਖਾਲੀ ਦੇ ਭਾਈ ਆ। ਥਣਾਂ ਦਾ ਸਾਈਜ਼ ਸੋਹਣਾ, ਗੈਪ ਤੇ ਲੱਗਿਆ, ਹੱਥੀ ਚਵਾਈ ਵਾਲਾ ਥਣ, ਚਾਰ ਹੀ ਥਣ ਆ, ਪੋਰ ਸ਼ੰਕ ਭੋਰਾ ਵੀ ਨਹੀਂ। 12 ਕਿਲੋ ਨੈਟ ਭਾਂਡੇ 'ਚ ਪਾ ਕੇ ਲੈ ਜਾਓ। ਤੇ ਇਹਦੀ ਡਿਮਾਂਡ ਵੀਰੇ?
ਡਿਮਾਂਡ ਬਾਈ ਇਹ 40-42 ਜੋ ਮਰਜ਼ੀ ਕਰਾ ਲਓ, ਮੰਨ ਲਓ ਜੱਸ ਨੂੰ 35 ਦੇ ਦਾਂਗੇ।
ਠੀਕ ਹੈ ਜੀ। 35 ਦੀ ਦੇ ਦਾਂਗੇ। ਠੀਕ ਹੈ ਜੀ।
ਹਾਂਜੀ, 35 ਜੋ ਨਿੱਕਾ ਜਿਹਾ ਮਾਨਤਾਨ ਕਰ ਦਾਂਗੇ।
ਠੀਕ ਹੈ ਜੀ। 35,000 ਰੁਪਏ ਚ ਬਾਈ ਕਹਿੰਦਾ ਮਾਣ ਤਾਣ ਹੋ ਜਾਊਗਾ ਜੀ। ਦੁੱਧ ਤੁਸੀਂ ਆਪਦਾ ਜੋਖ ਕੇ ਲੈ ਜਾਓ, ਕੋਈ ਵੀ ਨਾ ਕਿਸੇ ਨੂੰ ਪਸੰਦ ਆਊਗਾ, ਨੰਬਰ ਸਕਰੀਨ ਤੇ ਲਗਾਤਾਰ ਚੱਲੂਗਾ ਜੀ, ਕਨੈਕਟ ਕਰ ਸਕਦੇ ਆ ਜੀ। ਧੰਨਵਾਦ।